ਆਈਲੈਂਡ ਸੈਂਟਰ ਫੁਲੀ ਉਤਲੀ ਮੰਜ਼ਲ ਤੇ ਆਈਲੈਂਡ ਸੈਂਟਰ ਹੈ ਉਹ ਨਿਕਲ ਕੇ ਗਏ ਆ ਹਾੜੀ 15 ਮਿੰਟ ਹੋਏ ਆ ਘੱਟ 30 ਤੋਂ 35 ਬੱਚੇ ਹੁੰਦੇ ਉੱਥੇ ਬੱਚਿਆਂ ਦਾ ਵੀ ਪਚਾ ਗਿਆ ਤੁਹਾਨੂੰ ਦੱਸਿਆ 10 ਮਿੰਟ ਪਹਿਲਾਂ ਹੀ ਸ਼ੂਟਿੰਗ ਕੀਤੀ ਆ ਉਹ ਜਗ੍ਹਾ ਲੈਣੇ ਉੱਥੇ ਬਿਲਡਿੰਗ ਤੇ ਬਣਾਵਾਂਗੇ ਨਹੀਂ ਪੁੱਟ ਕੇ ਬਣਾਵਾਂਗੇ ਜੇ ਆਪਾਂ ਨਹੀਂ ਪੁੱਟ ਕੇ ਬਿਲਡਿੰਗ ਨਹੀਂ ਬਣਾਵਾਂਗੇ ਤੇ ਜੋ ਹਾਲ ਇਹਨਾਂ ਦਾ ਆ ਉਹ ਕੱਲ ਨੂੰ ਸਾਡਾ ਹੋ ਜਾਣਾ ਸੀ ਇਹਨਾਂ ਬਹੁਤ ਮਾੜਾ ਮਿਸਤਰੀ ਲਾਇਆ ਜਾਂ ਮਾੜਾ ਮਟੀਰੀਅਲ ਵਰਤਿਆ ਤੇ ਉਹ ਦੈਸ ਨੈਸ ਹੋ ਗਿਆ ਸਾਨੂੰ ਵੀ ਦੋਖਿਆ ਇੰਨੀ ਖਸਤਾ ਬਿਲਡਿੰਗ ਦੇ ਵਿੱਚ ਇਹ ਨਾਲ ਉੱਥੇ ਆਈਲੈਂਡਸ ਕੇ ਅੰਦਰ ਚਲਾਉਂਦੇ ਆ ਦੱਸੋ ਉੱਥੇ ਤਾਂ ਬੜਾ ਕੁਝ ਨੁਕਸਾਨ ਹੋ ਸਕਦਾ ਹੈ ਇਹ ਗੜ ਕੋਲ ਦਾ ਪਿਆਗਾ ਇੱਕੋ ਹੀ ਢਿਲੋ ਆਹ ਬਚਾ ਹੋ ਗਿਆ ਪਰ ਨਿੰਦ ਰੇਤ ਦੀ ਬਣਾਈ ਕੰਮ ਹੋ ਰਿਹਾ ਹੈ ਜੁਲਾਨੇ ਆੜੇ ਮਾਰ ਕੇ ਨੇ ਜੇ ਨਾਲ ਛੁੱਟੀ ਹੁੰਦੀ ਅੱਜ ਉਹ ਤੇ ਹੋ ਕੇ ਨਾ ਕੀ ਹੋ ਗਿਆ ਆਹ ਜੀ ਇਹਨੇ ਪਟਾ ਲਾਇਆ ਗਿਆ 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 ਨੈਕਸ ਸਮਾ ਦਾ ਤੁਸੀਂ ਹਾਈਲਾਈਟ ਸੈਂਟਰ ਚਲਾ ਰਹੇ ਹੋ 2 ਸਾਲ ਹੋ ਗਏ ਵੀਰ ਜੀ ਕਿੰਨੇ ਕਿ ਬੱਚੇ ਆਉਂਦੇ ਬੱਚੇ ਆਪਣ ਤੇ ਵੀ ਸੀ 45 50 ਹੀ ਆ ਹਾਂ ਜੀ ਬਚਾ ਆ ਗਿਆ ਬੱਚਿਆਂ ਦਾ ਬੱਚਿਆਂ ਦਾ ਵੀਰ ਜੀ ਬਚਾ ਆ ਗਿਆ ਤੁਹਾਨੂੰ ਦੱਸਿਆ 10 ਮਿੰਟ ਪਹਿਲਾਂ ਹੀ ਛੁੱਟੀ ਕੀਤੀ ਆ ਤੇ ਬੱਚਿਆਂ ਦਾ ਜਦ ਬਚਾ ਆ ਗਿਆ ਵਾ ਜਾਨੀ ਨੁਕਸਾਨ ਦਾ ਪਤਾ ਹੋਇਆ ਹਾਂ ਜੀ ਜਾਨੀ ਨੁਕਸਾਨ ਦਾ ਬਚਾ ਰਹਿਣਾ ਜੇ ਕੋਈ ਵਾਧਾ ਕਟਾ ਹੋ ਜੇ ਤਾਂ ਬਹੁਤ ਸ਼ਰਮਾਰੀ ਕੱਲ ਹੋ ਜਣੀ ਫਿਰ ਕਿੱਥੋਂ ਭਰਦੇ ਆਪਾਂ ਨੀਲਾ ਤੁਸੀਂ ਆਪਣਾ ਸੀ ਅਕਰਨਵਜੋਤ ਸਿੰਘ ਦਾ ਨਾਮ ਸੀ ਹਾਈਲਾਈਟ ਸੈਂਟਰ ਦਾ ਕੀ ਨਾਮ ਸੀ ਬਲੈਕਸਟੋਨ ਅਕੈਡਮੀ ਢੋਲਾ ਸਾਹਿਬ ਹਾਂ ਜੀ ਬਿਲਡਿੰਗ ਪਜੀ ਆਪਾਂ ਲਈ ਲੱਗੀ ਜਗਾ ਜੋ ਇਹਦੀ ਹੁੰਦੀ ਹੈ ਨਾ ਵਹਾਂ ਤੋਂ ਸਿਰਫ ਫੋਟੋ ਇੱਕ ਨਹੀਂ ਸਾਡੀ ਦੂਗੀਆਂ ਕੁੱਟੀਆਂ ਵਹਾਂ ਤੋਂ ਦੇਖੋ ਸੜਕਾਂ ਦੁੱਤੀਆਂ ਹੁੰਦੀਆਂ ਲੱਗੇ ਅਹੀਂ ਵਹਾਂ ਤੋਂ ਇੱਕ ਫੋਟੋ ਸਾਡੀ ਇਹ ਜਦੋਂ ਰੋੜੇ ਰਾੜੇ ਚੁੱਕਣਗੇ ਆਪੇ ਪਤਾ ਲੱਗ ਜਾਣਾ ਆਪਾਂ ਨੂੰ ਜੋ ਜਾਂਚ ਹੋਊਗੀ ਇੱਕ ਫੋਟ ਅਹੀਂ ਉਹ ਕੁੱਟੀ ਆ ਨਹੀਂ ਇਹਨਾਂ ਦੀ ਜਿਹੜੀ ਬਿਲਡਿੰਗ ਸੀ ਦੋ ਮੰਜ਼ਲੀ ਇਹਨਾਂ ਦੀ ਬਿਲਡਿੰਗ ਸੀ ਉਹ ਪਹਿਲਾਂ ਹੀ ਇੰਨੀ ਕਮਜ਼ੋਰ ਸੀ ਇਹਨਾਂ ਨੂੰ ਦੂਰ ਹੀ ਜਾ ਕੇ ਕਹਿ ਚੁੱਕੇ ਆ ਭਈ ਇਹਦਾ ਕੋਈ ਹਿੱਲਾ ਕਰੋ ਇਹ ਬਿਲਡਿੰਗ ਪਹਿਲਾਂ ਹੀ ਇੰਨੀ ਜਿਆਦੀ ਕਮਜ਼ੋਰ ਹੀ ਕਿ ਉਹ ਮਤਲਬ ਇਨਾ ਜੈਕ ਜੁਕ ਲਾ ਕੇ ਉਹਨਾਂ ਨੂੰ ਸੈੱਟ ਕਰਾਇਆ ਉਸਾਲ ਪਹਿਲਾਂ ਕਹਿੰਦਾ ਜੀ ਪੈਰ ਪੂਰੋਂ ਦੇ ਪਹਿਲਾਂ ਹੀ ਉਹੋ ਜੇ ਹੀ ਅਸੀਂ ਤੇ ਬਿਲਕੁਲ ਉਹ ਜੇ ਲਾ ਕੇ ਮਜ਼ਬੂਤੀ ਵਾਲਾ ਕੰਮ ਕਰ ਲੱਗੇ ਹਾਂ ਡੇਡ ਡੇਡ ਫੁੱਟ ਚੌੜੇ ਪਿਲਰ ਪਰ ਲੱਗੇ ਹਾਂ ਵੀ ਇਹਨਾਂ ਦੀ ਵੀ ਬਿਲਡਿੰਗ ਸੇਫ ਹੋ ਜਾਣੀ ਹੈ ਹਾਂਜੀ ਇਹੋ ਜਿਹਾ ਕੰਮ ਕਰ ਲੱਗੇ ਹਾਂ ਚੰਗਾ ਕੰਮ ਕਰ ਲੱਗੇ ਹਾਂ ਹੁਣ ਮਾੜੀ ਕਿਸਮਤ ਇਹਨਾਂ ਦੀ ਜਾਂ ਕੁਛ ਲਾ ਲੋ ਸਾਡਾ ਵੀ ਕੰਮ ਸਾਰਾ ਰੁਕ ਗਿਆ ਸਾਡਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ ਕੋਈ ਸਾਡਾ ਵਾਹ ਵਾਸਤਾ ਨਹੀਂ ਦੇਖੋ ਆਪਾਂ ਕੋਈ ਜਗ੍ਹਾ ਲੈਨੇ ਆ ਹਾਂਜੀ ਉਹ ਜਗ੍ਹਾ ਲੈਣੇ ਉਹ ਬਿਲਡਿੰਗ ਤੇ ਬਣਾਵਾਂਗੇ ਨਹੀਂ ਪੁੱਟ ਕੇ ਬਣਾਵਾਂਗੇ ਜੇ ਆਪਾਂ ਨਹੀਂ ਪੁੱਟ ਕੇ ਬਿਲਡਿੰਗ ਨਹੀਂ ਬਣਾਵਾਂਗੇ ਤੇ ਜੋ ਹਾਲ ਇਹਨਾਂ ਦਾ ਹੈ ਉਹ ਕੱਲ ਨੂੰ ਸਾਡਾ ਹੋ ਜਾਣਾ ਸੀ ਹੈ ਗੱਲ ਨਾ ਜੀ ਬਸ ਸਾਡਾ ਕੋਈ ਵੀ ਕਸੂਰ ਨਹੀਂ ਆ ਕਾਰਨ ਇਹ ਆ ਕਿ ਇਹਨਾਂ ਦੀ ਬਿਲਡਿੰਗ ਬੇਹੱਦ ਕਮਜ਼ੋਰ ਹੀ ਇਹ ਆਂਡ ਗਾੜ ਜਿੰਨੇ ਆ ਤੁਹਾਨੂੰ ਇਲਾਕਾ ਵਿੱਚ ਦੱਸ ਦਊਗਾ ਵੀ ਇਹਨਾਂ ਬਹੁਤ ਮਾੜਾ ਮਿਸਤਰੀ ਲਾਇਆ ਜਾਂ ਮਾੜਾ ਮਟੀਰੀਅਲ ਵਰਤਿਆ ਤੇ ਉਹ ਤੈਸ ਨੈਸ ਹੋ ਗਿਆ ਸਾਨੂੰ ਵੀ ਦੁੱਖਿਆ ਬਿਲਕੁਲ ਕਿਉਂਕਿ 10 ਦੇ ਕੁਝ ਸਮਾਂ ਪਹਿਲਾਂ ਹੀ ਬਣਾਈ ਹੈ ਹਨਾ ਹਾਂ ਕੁਝ ਸਮਾਂ ਪਹਿਲਾਂ ਬਣਾਈਆ ਸਾਨੂੰ ਵੀ ਦੁੱਖਿਆ ਪਰ ਉਹਦੇ ਵਿੱਚ ਸਾਡਾ ਕਸੂਰ ਅੱਤ ਹੀ ਨਹੀਂ ਆ ਕਿਉਂਕਿ ਇਹਨਾਂ ਦੀ ਬਿਲਡਿੰਗ ਹੀ ਕਮਜ਼ੋਰ ਹੀ ਵੇਖੋ ਨੀਆਂ ਦੇ ਲਾਗੇ ਨੀਆਂ ਪੁੱਟਦੇ ਆਪਾਂ ਉਹਨਾਂ ਦੇ ਥਾਂ 'ਚ ਜਾ ਕੇ ਤਾਂ ਪੁੱਟੀ ਨਹੀਂ ਤੇ ਨੀ ਵੀ ਵਾਂ ਦੇ ਜਿਹੜੀ ਪੈਲੀ ਹੁੰਦੀ ਆ ਮਾਂ ਦਾ ਪਵੋਨੇ ਆ ਵਾਂ ਤੋਂ ਸਿਰਫ 1.5 ਫੁੱਟ ਆਪਣੀ ਨੀਵੀਂ ਆਪਾਂ ਰੱਖੀ ਠੀਕ ਬਸ ਇੰਨਾ ਹੀ ਆ ਸਾਡਾ ਹੋਰ ਤੇ ਕੋਈ ਨਹੀਂ ਇਹਨਾਂ ਦਾ ਸਾਡਾ ਕੋਈ ਤੁਸੀਂ ਕਿੰਨਾ ਕਿੰਨਾ ਸਿਰ ਤੁਹਾਨੂੰ ਹੋ ਗਿਆ ਸਾਰੀ ਕਰਦੇ ਹੁੰਦਾ ਸਾਨੂੰ ਸਿਰਫ ਤਾਇਆ ਸਾਰਾ ਪਰਲੀ ਸਾਡੀ ਨਹੀਂ ਭਰੀ ਆ ਉਹ ਵੇਖ ਲੋ ਜਾ ਕੇ ਉੱਥੇ ਤੁਹਾਨੂੰ ਆਪੇ ਸਮਝ ਆ ਜਾਣੀ ਵੀ ਉਹ ਕਿੰਨੀ ਕੁ ਹਜੇ ਬਿਲਕੁਲ ਥੋੜੀ ਆ ਹਾਂ ਬਾਹਤ ਤੋਂ ਸਾਡੀ ਡੇਢ ਫੁੱਟ ਆ ਇਹਨਾਂ ਦੀ ਬਿਲਡਿੰਗ ਪਹਿਲਾਂ ਹੀ ਕਮਜ਼ੋਰ ਸੀ ਇਹਨਾਂ ਨੂੰ ਲੋਕ ਵੀ ਆਂਦੇ ਰਹਿ ਗਲਤੀ ਸਭ ਤੋਂ ਵੱਡੀ ਉਹਨਾਂ ਦੀ ਆ ਇੰਨੀ ਖਸਤਾ ਬਿਲਡਿੰਗ ਦੇ ਵਿੱਚ ਇਹ ਨਾ ਉੱਥੇ ਆਈ ਲਾਈਟਸ ਕੇ ਅੰਦਰ ਚਲਾਉਂਦੇ ਆ ਦੱਸੋ ਉੱਥੇ ਤਾਂ ਬੜਾ ਕੁਝ ਨੁਕਸਾਨ ਹੋ ਸਕਦਾ ਹੈ ਬਿਲਕੁਲ ਸਮਝਦੇ ਜੇ ਇਹ ਤੇ ਇਹਨਾਂ ਦੀ ਖਸਤਾ ਹੀ ਬਿਲਡਿੰਗ ਮੇਰਾ ਨਾਮ ਜਗਦੀਪ ਕੁਮਾਰ ਜੀ ਸਰ ਕੀ ਕਾਰਨ ਬਣਿਆ ਇੱਕ ਬਿਲਡਿੰਗ ਟਿਕੰਦਾ ਪਾਜੀ ਇਹ ਮੇਰੀ ਬਿਲਡਿੰਗ ਦੇ ਲਾਗੇ ਇਹਨਾਂ ਦਾ ਕੰਮ ਚੱਲਦਾ ਪਿਆ ਸੀ ਤੇ ਇਹਨਾਂ ਨੇ ਕੱਲ ਘੱਟ ਤੋਂ ਘੱਟ 10 ਦਿਨ ਤੋਂ ਇਧਰ ਲਈ ਨੀਆਂ ਪੁੱਟੀਆਂ ਸੀ ਤੇ ਬਾਅਦ ਦੂਜੇ ਪਾਸੇ ਜਦੋਂ ਮੇਰੇ ਹੱਥ ਵਾਲੇ ਪਾਸੇ ਪੁੱਟਨੀਆਂ ਸ਼ੁਰੂ ਕੀਤੀਆਂ ਮੈਂ ਠੇਕੇਦਾਰ ਨੂੰ ਕਹਿ ਕੇ ਗਿਆ ਕਿ ਇੰਨੀਆਂ ਡੂੰਘੀਆਂ ਨੀਆਂ ਨਾ ਖੜੋ ਤੇ ਪੈਰ ਨਾ ਨਿਕਲ ਜਾਣ ਇਹਦੇ ਸਾਡੀ ਪੁਰਾਣੀ ਬਿਲਡਿੰਗ ਪਣੀ ਘੱਟ ਤੋਂ ਘੱਟ 10-11 ਸਾਲਾਂ ਦੀ ਬਿਲਡਿੰਗ ਹੈ ਨੁਕਸਾਨ ਨਾ ਹੋਵੇ ਜਿਨ੍ਹਾਂ ਨੇ ਭਾਜੀ ਹੁਣ ਮੌਕੇ ਤੇ ਆ ਕੇ ਸਾਡੀ ਦੁਕਾਨ ਤੇ ਕੈਮਰਾ ਲੱਗਾ ਉਹਦੀ ਰਿਕਾਰਡਿੰਗ ਹੈਗੀ ਆ 5 ਮਿੰਟ ਪਹਿਲਾਂ ਆ ਕੇ ਆਖਿਆ ਯਾਰ ਤੁਹਾਡੀ ਇਹ ਬਿਲਡਿੰਗ ਐ ਟੇਢੀ ਨਹੀਂ ਹੋ ਜਾਂਦੀ ਆ ਮੈਂ ਮੌਕੇ ਤੇ ਪਹੁੰਚਿਆ ਵਾ ਜਿਹਦੀ ਬਿਲਡਿੰਗ ਉਹਨੇ ਆ ਕੇ ਦੱਸਿਆ 5 ਮਿੰਟਾਂ ਬਾਅਦ ਆ ਕੇ ਮੈਂ ਥੱਲੇ ਬਿਲਡਿੰਗ ਥੱਲੇ ਖਲੋਤਾ ਨੂੰ ਠੇਕੇਦਾਰ ਨੇ ਆਵਾਜ਼ ਦਿੱਤੀ ਕਿ ਬਿਲਡਿੰਗ ਐ ਟੇਢੀ ਹੋਣ ਦੀ ਥੱਲੇ ਨਾ ਆਜੋ ਮੈਂ ਪਿਛਾ ਹੋਇਆ ਵਾ ਦੋ ਮੰਜ਼ਿਲਾ ਬਿਲਡਿੰਗ ਆ 100 ਬਾਏ 20 ਤੋਂ 21 ਫੁੱਟ ਵਾ ਤੇ ਇਹਦੇ ਥੱਲੇ ਸਾਰਾ ਟੋਟਲੀ ਮੇਰਾ ਫਰਨੀਚਰ ਸੀ ਉਹਦੇ ਬਿੱਲ ਵੀ ਮੇਤੋਂ ਮਜੂਰ ਆ ਜਿਦੇ ਵਿੱਚ ਮੇਰੀਆਂ ਅਲਮਾਰੀਆਂ ਬੈੱਡ ਵਗੈਰਾ ਤੇ ਉਤਲੇ ਪਾਸੇ ਮੈਂ ਰੈਂਟ ਦੀ ਦਿੱਤੀਆਂ ਸੀ ਨਵਜੋਤ ਨੂੰ ਦੁਕਾਨ ਉਹਦਾ ਵਿਚਾਰਾ ਕਰਾਇਆ ਪਰਦਾ ਹੀ ਉਹਦੇ ਏਸੀ ਕਮਰੇ ਸਭ ਕੁਛ ਦੋ ਮੰਜ਼ਲਾ ਬਿਲਡਿੰਗ ਤੇ ਉੱਤੇ ਇੱਕ ਮੌਂਟੀ ਹੀ ਉਹ ਸਾਰੀ ਢਹਿ ਢੇਰੀ ਹੋ ਗਈ ਇਹਦੇ ਵਿੱਚ ਕੀ ਕੀ ਵਰਕਿੰਗ ਕੀ ਹੁੰਦੀ ਸੀ ਇਹਦੇ ਵਿੱਚ ਵਰਕਿੰਗ ਥੱਲੇ ਭਾਜੀ ਫਰਨੀਚਰ ਅਲਮਾਰੀਆਂ ਦਾ ਗੋਦਾਮ ਸੀ ਮੇਰਾ ਅੰਦਰ ਦੁਕਾਨ ਵਿੱਚ ਟੀਵੀ ਵਿੱਜਾ ਦੀ ਉਹ ਗਾਹਕ ਨੂੰ ਆ ਕੇ ਵਿਖਾ ਦੇ ਦੀ ਅਸੀਂ ਸ਼ਟਰ ਬੰਦ ਕਰ ਦਿੱਤਾ ਭਾਈ ਜਿਹੜਾ ਸੈਂਟਰ ਨਹੀਂ ਹੈ ਅਾਈਲੈਂਡ ਸੈਂਟਰ ਉਤਲੀ ਉਤਲੀ ਮੰਜ਼ਲ ਤੇ ਆਈਲੈਂਡ ਸੈਂਟਰ ਹੀ ਹੈ ਉਹ ਨਿਕਲ ਕੇ ਗਏ ਆ ਹਾੜੀ ਨੂੰ 15 ਮਿੰਟ ਹੋਏ ਆ ਘੱਟੋ-ਘੱਟ 30 ਤੋਂ 35 ਬੱਚੇ ਹੁੰਦੇ ਉੱਥੇ ਤੇ ਕਿੰਨਾ ਕ ਸਮਾਂ ਹੋ ਗਿਆ ਬਣੇ ਨੂੰ ਇਹਨੂੰ ਇਹਨੂੰ ਘੱਟ ਤੋਂ ਘੱਟ ਵੀ ਬਣੇ ਨੂੰ 10 ਤੋਂ 11 ਸਾਲ ਹੋ ਗਏ ਤੁਹਾਨੂੰ ਲੱਗਦਾ ਨਹੀਂ ਪੂਰਾ ਮਜ਼ਬੂਤ ਨਹੀਂ ਜਿੱਦਾਂ ਬਣਾਇਆ ਗਿਆ ਨਹੀਂ ਪੂਰਾ ਮਜ਼ਬੂਤੀ ਨਾਲ ਭਾਜੀ ਸਾਰਾ A to Z ਮਜ਼ਬੂਤੀ ਨਾਲ ਬਣਾਇਆ ਗਿਆ ਜਿਹੜਾ ਕਿਰਾਏਦਾਰ ਆਂਦਾ ਅਕਸਰ ਉਹਦਾ ਆਈਲੈਂਡ ਸੈਂਟਰ ਉਹਨੇ ਪਟਾ ਕਰਾਇਆ ਸਰਕਾਰ ਮਨਜ਼ੂਰਸ਼ੁਦਾ ਮਤਲਬ ਕਿ ਆਈਲੈਂਡ ਸੈਂਟਰ ਵਾ ਤੇ ਉਹ ਸਭ ਤੋਂ ਫੇਰੀ ਆਈਲੈਂਡ ਸੈਂਟਰ ਪਾਸ ਹੁੰਦਾ ਵਾ ਇਹ ਚ ਨਾਂ ਵਾਲੀ ਗੱਲ ਹੀ ਨਹੀਂ 10-11 ਸਾਲ ਤੋਂ ਜੇ ਬਿਲਡਿੰਗ ਪਾਈ ਆ ਗਾਹਕ ਨੂੰ ਅਹੀਂ ਉੱਥੇ ਕਿੰਨੇ ਕ ਦਾ ਨੁਕਸਾਨ ਹੋ ਗਿਆ तकरीबन ਤੇ ਜੀ ਇਹ ਤਾਂ ਮੈਂ ਪਰਪਲੀ ਕੁਛ ਨਹੀਂ ਦੱਸ ਸਕਦਾ ਪਰ ਦੋ ਮੰਜ਼ਲਾ ਬਿਲਡਿੰਗ ਹੀ ਅੰਥਲੇ ਸਮਾਨ ਪਿਆ ਸੀ ਉਤਲੇ ਪਾਸੇ ਆਇਲੈਂਡ ਸੈਂਟਰ ਆਲੇ ਨੇ ਤਕਰੀਬਨ ਤਕਰੀਬਨ 2.5 ਕੋਟੀ ਤੱਕ ਸ਼ਿਕਾਇਤਾਂ ਦੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੂੰ ਜਦੋਂ ਅਸੀਂ ਇਹਨਾਂ ਨੂੰ ਆਖੇ ਗਏ ਆ ਸਭ ਕੁਝ ਹੋ ਕੇ ਕੀ ਗਏ ਆ ਫਿਰ ਵੀ ਇਹਨਾਂ ਨੇ ਅੰਗਿਲੀ ਕੀਤੀ ਹੈ ਇਹਨਾਂ ਦੀ ਅੰਗਿਲੀ ਕਰਨ ਮੇਰੀ ਦੁਕਾਨਦਾਰੀ ਰੋਜੀ ਰੋਟੀ ਸਭ ਤੋਂ ਨੁਕਸਾਨ ਹੋਇਆ ਕੋਈ ਚਾਂਸ ਕੋਈ ਉੱਥੇ ਆਇਲੈਂਡ ਸੈਂਟਰ ਦਾ ਬੱਚਾ ਪੂਰਾ ਆਿੰਦਾ ਸੱਟ ਲੱਗ ਜਾਂਦੀ ਉਹਦੀ ਪਰਭਾਈ ਕਿੰਨੇ ਕਰਦੀ ਹੈ ਮੇਰਾ ਹੁਣ ਤੇ ਸਾਰਾ ਰਕਮ ਦਾ ਸਾਰੀ ਬਿਲਡਿੰਗ ਦਾ ਮੇਰਾ ਸੋਰਸ ਆਫ ਇਨਕਮ ਦਾ ਨੁਕਸਾਨ ਹੋਇਆ ਵਾ ਮੈਂ ਗਾਗਨ ਨੂੰ ਤੇ ਮਾਰੀ ਵੇਚਦਾ ਜਾਂ ਕੋਈ ਕਰਦਾ ਹੈ ਏਟੂ ਜੱਟ ਨੁਕਸਾਨ ਹੋਇਆ ਵਾ ਚੋ ਗੱਲ ਮੰਨਣ ਦੇ ਬਾਵਜੂਦ ਮੇਰੇ ਕੋਲ ਉਹਦੀ ਵੀਡੀਓ ਮੌਜੂਦ ਹੈਗੀ ਆ ਜਦੋਂ ਬਿਲਡਿੰਗ ਡਿੱਗਣ ਲੱਗੀ ਸੀ ਦੇਖ ਤਾਂ ਬਾਅਦ ਉਹ ਉਸ ਵਾਲੇ ਮੌਕੇ ਦੇ ਪਿੱਛੇ ਵੰਡਾਲਾ ਤੇ ਠੇਕੇਦਾਰ ਭਜਦੇ ਨਜ਼ਰ ਆਏ ਮੇਰੇ ਕੋਲ ਤਾਂ ਵੀਡੀਓ ਮੌਜੂਦ ਵਾ ਕਿ ਜਦੋਂ ਮੇਰੀ ਦੁਕਾਨ ਤੇ ਆਏ ਕਹਿ ਕੇ ਗਏ ਆ 5 ਮਿੰਟਾਂ ਬਾਅਦ ਬਿਲਡਿੰਗ ਡੇਗੀ ਮੇਰੇ ਕੋਲ ਉਹ ਵੀ ਕੈਮਰੇ 'ਚ ਰਿਕਾਰਡਿੰਗ ਹੈਗੀ ਆ